ਪੰਜਾਬ ਨਾਲ ਜੁੜੀ ਵੱਡੀ ਖਬਰ ਦਾ, ਕਿਉਂਕਿ ਪੰਜਾਬ 'ਚ ਕਈ ਵੱਡੇ ਪ੍ਰੋਜੈਕਟਸ ਜੋ ਨੇ ਉਹ ਰੱਦ ਕੀਤੇ ਗਏ ਨੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਪੰਜਾਬ 'ਚ ਪ੍ਰਧਾਨ ਮੰਤਰੀ ਸੜਕ ਯੋਜਨਾ ਦੀ, ਜਿਸ ਦੇ ਤਹਿਤ ਕਈ ਸੌ ਕਰੋੜ ਦੇ ਪ੍ਰੋਜੈਕਟਸ ਰੱਦ ਕੀਤੇ ਗਏ ਨੇ। ਕੇਂਦਰ ਦੇ ਵੱਲੋਂ 828 ਕਰੋੜ ਰੁਪਏ ਦੇ ਪ੍ਰੋਜੈਕਟਸ ਨੂੰ ਰੱਦ ਕਰ ਦਿੱਤਾ ਗਿਆ ਹੈ। ਦਰਅਸਲ 38 ਪੁਲਾਂ ਦੀ ਉਸਾਰੀ ਅਤੇ 64 ਸੜਕਾਂ ਦੀ ਅਪਗ੍ਰੇਡੇਸ਼ਨ ਦਾ ਕੰਮ ਰੁਕਿਆ ਹੋਇਆ ਹੈ। ਟੈਂਡਰ ਅਤੇ ਕੰਮ ਸ਼ੁਰੂ ਨਾ ਹੋਣ ਤੇ ਪ੍ਰਵਾਨਗੀ ਰੱਦ ਕੀਤੀ ਗਈ ਹੈ। ਪ੍ਰੋਜੈਕਟਸ ਨੂੰ ਡ੍ਰੌਪ ਕਰ ਦਿੱਤਾ ਗਿਆ ਹੈ ਤੇ ਲੋਕ ਨਿਰਮਾਣ ਵਿਭਾਗ ਪੰਜਾਬ ਦੇ ਸਕੱਤਰ ਡਾਕਟਰ ਰਵੀ ਭਗਤ ਨੇ ਕੇਂਦਰ ਨੂੰ ਚਿੱਠੀ ਵੀ ਲਿਖੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸੜਕਾਂ ਤੇ ਪੁਲਾਂ ਦਾ ਕੰਮ ਪ੍ਰਕਿਰਿਆ ਅਧੀਨ ਹੈ, ਚੱਲ ਰਿਹਾ ਹੈ। ਅਗਸਤ ਸਤੰਬਰ ਤੱਕ ਇਹਨਾਂ ਕੰਮਾਂ ਤੇ ਚਾਲੂ ਹੋਣ ਦੀ ਸੰਭਾਵਨਾ ਹੈ। ਮਾਰਚ 2026 ਤੱਕ ਪੂਰਾ ਕੰਮ ਮੁਕੰਮਲ ਕਰ ਲਿਆ ਜਾਏਗਾ। ਇਹ ਪੰਜਾਬ ਦੇ ਵੱਲੋਂ ਚਿੱਠੀ ਦਾ ਜਵਾਬ ਦਿੱਤਾ ਗਿਆ ਜੋ ਕਿ ਕੇਂਦਰ ਨੇ ਪੰਜਾਬ ਨੂੰ ਲਿਖੀ ਸੀ ਤੇ ਸਕੱਤਰ ਨੇ ਕਿਹਾ ਹੈ ਕਿ ਇਸ ਤੇ ਜਲਦੀ ਤੋਂ ਕੰਮ ਸ਼ੁਰੂ ਹੋ ਜਾਏਗਾ। ਪੰਜਾਬ 'ਚ ਇਸ ਪ੍ਰੋਜੈਕਟ ਦੇ ਤਹਿਤ ਵਾਤਾਵਰਣ ਅਨੁਕੂਲ ਨਵੀਂ ਟੈਕਨੋਲੋਜੀ ਦੇ ਨਾਲ 64 ਸੜਕਾਂ ਅਪਗ੍ਰੇਡ ਹੋਣੀਆਂ ਸਨ ਅਤੇ 15 ਮੀਟਰ ਤੋਂ ਵੱਧ ਲੰਬਾਈ ਤੇ 38 ਪੁਲ ਬਣਨੇ ਸਨ। ਕੇਂਦਰ ਸਰਕਾਰ ਨੇ 31 ਮਾਰਚ ਨੂੰ ਇਹਨਾਂ ਸੜਕਾਂ ਤੇ ਪੁਲਾਂ ਦੀ ਪ੍ਰੋਜੈਕਟ ਨੂੰ ਪ੍ਰਵਾਨਗੀ ਦੇ ਦਿੱਤੀ ਸੀ, ਪਰ ਹੁਣ ਕੇਂਦਰ ਪੇਂਡੂ ਵਿਕਾਸ ਮੰਤਰਾਲੇ ਨੇ 11 ਜੁਲਾਈ ਨੂੰ ਲਿਖੇ ਪੱਤਰ 'ਚ ਕਹਿ ਦਿੱਤਾ ਹੈ ਕਿ ਜਿਹੜੇ ਕੰਮਾਂ ਦੇ ਟੈਂਡਰ ਜਾਂ ਕੰਮ ਸ਼ੁਰੂ ਨਹੀਂ ਹੋਏ ਹਨ, ਉਹਨਾਂ ਨੂੰ ਡ੍ਰੌਪ ਕੀਤਾ ਜਾਂਦਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਜੁੜੇ ਹੋਏ ਨੇ। ਨਪਿੰਦਰ, ਕੇਂਦਰ ਦੇ ਵੱਲੋਂ ਪੰਜਾਬ ਦੇ ਕਈ ਸੌ ਕਰੋੜ ਦੇ ਪ੍ਰੋਜੈਕਟ ਰੱਦ ਕੀਤੇ ਗਏ। ਤਰਕ ਇਹ ਦਿੱਤਾ ਜਾ ਰਿਹਾ ਹੈ ਕਿ ਇਹਨਾਂ ਪ੍ਰੋਜੈਕਟਸ ਤੇ ਕੰਮ ਸ਼ੁਰੂ ਨਹੀਂ ਕੀਤਾ ਗਿਆ, ਤਾਂ ਕਰਕੇ ਅਸੀਂ ਇਹਨਾਂ ਨੂੰ ਡ੍ਰੌਪ ਕਰ ਰਹੇ ਹਾਂ।
ਦੇਖੋ, ਇਸ ਤਰ੍ਹਾਂ ਪਹਿਲਾਂ ਵੀ ਇੱਕ ਦੋ ਵਾਰ ਇਸ ਤਰ੍ਹਾਂ ਦੀ ਸਮੱਸਿਆ ਆਈ ਹੈ। ਪਹਿਲਾਂ ਤੁਹਾਨੂੰ ਯਾਦ ਹੋਣਾ ਕਿ ਪਹਿਲਾਂ ਜ਼ਮੀਨ ਅਕਵਾਇਰ ਕਰਨ ਨੂੰ ਲੈ ਕੇ ਕਈ ਸੜਕਾਂ ਦੇ ਪ੍ਰੋਜੈਕਟ ਕੇਂਦਰ ਨੇ ਰੱਦ ਕਰਨ ਦਾ ਫੈਸਲਾ ਲੈ ਲਿਆ ਸੀ। ਤਾਂ ਹੁਣ ਜਦੋਂ ਕਈ ਸੜਕਾਂ ਜਦੋਂ ਅਪਗ੍ਰੇਡੇਸ਼ਨ ਦੀ ਗੱਲ ਹੋਈ ਹੈ, ਪੁਲਾਂ ਨੂੰ ਅਪਗ੍ਰੇਡ ਕਰਨ ਦੀ ਗੱਲ ਹੋਈ ਹੈ, ਤਾਂ ਉੱਥੇ ਵੀ ਕਈ ਕਾਰਨਾਂ ਕਰਕੇ ਜਿੱਥੇ ਕਿਤੇ ਕੰਮ ਨਹੀਂ ਸ਼ੁਰੂ ਹੋ ਸਕਿਆ, ਦੇਰੀ ਹੋ ਗਈ, ਉਹਦੇ ਪਿੱਛੇ ਕਾਰਨ ਕੋਈ ਵੀ ਰਹੇ ਹੋਣ। ਹਾਲਾਂਕਿ ਪੰਜਾਬ ਆਪਣੇ ਤਰਕ ਦੇ ਰਿਹਾ, ਪਰ ਕੇਂਦਰ ਦਾ ਦਾਅਵਾ ਹੈ ਕਿ ਜਿਹੜੀ ਇੱਕ ਡੈਡਲਾਈਨ ਦਿੱਤੀ ਗਈ, ਜਿਸ ਤਰ੍ਹਾਂ ਦੇ ਉਹਨਾਂ ਨੇ ਆਪਣੇ ਪੈਰਾਮੀਟਰ ਰੱਖੇ, ਜੇ ਉਹਨਾਂ ਉਸ ਡੈਡਲਾਈਨ ਦੇ ਮੁਤਾਬਕ ਪੰਜਾਬ ਪੂਰਾ ਨਹੀਂ ਉਤਰ ਸਕਿਆ, ਇਸ ਕਰਕੇ ਰੱਦ ਕੀਤੇ ਜਾਂਦੇ ਆ। ਪਰ ਦੇਖੋ, ਪੰਜਾਬ ਦਾ ਆਪਣਾ ਦਾਅਵਾ, ਜਿਸ ਤਰ੍ਹਾਂ ਹੁਣ ਪੰਜਾਬ ਨੇ ਇੱਕ ਚਿੱਠੀ ਵੀ ਲਿਖੀ ਹੈ ਕੇਂਦਰ ਨੂੰ ਕਿ ਜੇ ਇਹ ਪ੍ਰੋਜੈਕਟ ਰੁਕ ਜਾਂਦੇ ਨੇ ਤੇ ਇਹਦਾ ਬੜਾ ਪੰਜਾਬ ਤੇ ਬੜਾ ਗਲਤ ਅਸਰ ਪਏਗਾ, ਲੋਕਾਂ ਦੇ ਵਿੱਚ ਬੜੀ ਭਾਰੀ ਸਮੱਸਿਆ ਆ ਜਾਏਗੀ। ਕਿਉਂਕਿ ਦੇਖੋ, ਕਈ ਜਿਹੜੀਆਂ ਸੜਕਾਂ ਨੇ ਉਹਨਾਂ ਦੇ ਜਿਹੜੇ ਪੁਲ ਨੇ, ਉਹਨਾਂ ਦਾ ਨਿਰਮਾਣ ਬਹੁਤ ਜ਼ਰੂਰੀ ਹੈ। ਜੇ ਉਹ ਪ੍ਰੋਜੈਕਟ ਰੁਕ ਜਾਂਦਾ ਹੈ ਤਾਂ ਉਹਦਾ ਆਉਣ ਵਾਲੇ ਟਾਈਮ ਵਿੱਚ ਬੜੀ ਵੱਡੀ ਸਮੱਸਿਆ ਆ ਜਾਏਗੀ। ਤੁਸੀਂ ਦੇਖੋ ਕਿ ਜਿੱਥੇ ਕਿਤੇ ਜੇ ਮੰਨ ਲਓ ਪੁਲ ਦਾ ਕੰਮ ਰੁਕ ਗਿਆ, ਤਾਂ ਉਹ ਪੁਲ ਦੀ ਜਦੋਂ ਉਹ ਰੋਡ ਦੀ ਕਨੈਕਟੀਵਿਟੀ ਟੁੱਟ ਜਾਏਗੀ ਤਾਂ ਉਹ ਆਉਣ ਵਾਲੇ ਟਾਈਮ ਦੇ ਵਿੱਚ ਉਹ ਪੂਰੀ ਦੀ ਪੂਰੀ ਸੜਕ ਤੇ ਅਸਰ ਪਏਗਾ। ਇਸ ਕਰਕੇ ਇਹ ਕੋਈ ਛੋਟਾ ਪ੍ਰੋਜੈਕਟ ਨਹੀਂ ਹੈ। 828 ਕਰੋੜ ਦਾ ਪ੍ਰੋਜੈਕਟ ਜੇ 64 ਸੜਕਾਂ, ਤੁਸੀਂ ਆਪ ਅੰਦਾਜ਼ਾ ਲਾਓ, ਇੱਕ ਦੋ ਸੜਕਾਂ ਦੇ ਵਿੱਚ ਵੀ ਜੇ ਕੰਮ ਰੁਕ ਜਾਂਦਾ ਤਾਂ ਇੱਕ ਵੱਡੀ ਸਮੱਸਿਆ, ਪਰ 64 ਸੜਕਾਂ ਦਾ ਕੰਮ ਰੁਕ ਜਾਣਾ ਔਰ ਦੇਖੋ ਪੁਲਾਂ ਦਾ ਕੰਮ ਰੁਕ ਜਾਣਾ, 38 ਪੁਲ, 38 ਪੁਲ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ।
ਨਪਿੰਦਰ, ਪਰ ਜੋ ਪੰਜਾਬ ਦੇ ਵੱਲੋਂ ਤਰਕ ਵੀ ਦਿੱਤਾ ਗਿਆ ਹੈ ਕਿ ਇਹ ਜੋ ਪ੍ਰੋਜੈਕਟਸ ਕੰਪਲੀਟ ਹੋਣੇ ਸੀ ਉਹ ਨਵੀਂ ਟੈਕਨੋਲੋਜੀ ਦੇ ਅਧੀਨ ਹੋਣੇ ਸੀ, ਪਰ ਫਰਮਾਂ ਨਹੀਂ ਨੇ ਜਿਨ੍ਹਾਂ ਦੇ ਨਾਲ ਸੰਪਰਕ ਕੀਤਾ ਜਾ ਸਕੇ, ਉਹਨਾਂ ਦੀ ਸਲਾਹ ਲਈ ਜਾ ਸਕੇ, ਕਿਉਂਕਿ ਪ੍ਰੋਪਰ ਤਰਕ ਦਿੱਤੇ ਗਏ ਨੇ ਪੰਜਾਬ ਦੇ ਵੱਲੋਂ ਵੀ।
ਦੇਖੋ, ਮੈਂ ਉਹੀ ਦੱਸ ਰਿਹਾ ਕਿ ਪੰਜਾਬ ਆਪਣੇ ਤਰਕ ਦਿੱਤੇ ਆ ਪੰਜਾਬ ਨੇ ਕਿ ਆਹ ਸਮੱਸਿਆਵਾਂ ਨੇ, ਇਹਨਾਂ ਕਾਰਨਾਂ ਕਰਕੇ ਇਹ ਪ੍ਰੋਜੈਕਟ ਆ ਜਿਹੜੇ ਉਹ ਜਿਹੜਾ ਕੰਮ ਆ ਉਹ ਡਿਲੇ ਹੋ ਗਿਆ।
ਹੂੰ ਹੂੰ
ਉਹ ਦੇਖੋ, ਕੇਂਦਰ ਦੇ ਆਪਣੇ ਤਰਕ ਨੇ, ਕੇਂਦਰ ਨੇ ਬੜੀ ਸਖਤੀ ਦਿਖਾਈ ਹੈ, ਪਰ ਉਹ ਲੱਗਦਾ ਹੈ ਕਿ ਪੰਜਾਬ ਤਾਲਮੇਲ ਕਰਕੇ ਕੇਂਦਰ ਦੇ ਨਾਲ ਇੱਕ ਵਾਰ ਫਿਰ ਤੋਂ ਇਹਨਾਂ ਪ੍ਰੋਜੈਕਟਾਂ ਨੂੰ ਲੈ ਕੇ ਕੋਈ ਪ੍ਰਵਾਨਗੀ ਲੈ ਲਵੇ, ਕਿਉਂਕਿ ਪ੍ਰਕਿਰਿਆ ਹੈ, ਜੇ ਕੇਂਦਰ ਨੇ ਸਖਤੀ ਦਿਖਾਈ ਹੈ ਤਾਂ ਉਸ ਤੇ ਪੰਜਾਬ ਨੇ ਰਿਐਕਟ ਕੀਤਾ, ਪੰਜਾਬ ਕੇਂਦਰ ਦੇ ਨਾਲ ਤਾਲਮੇਲ ਕਰ ਰਿਹਾ।
ਹੂੰ
ਹੋ ਸਕਦਾ ਪਹਿਲਾਂ ਵੀ ਤਾਲਮੇਲ ਕੀਤਾ ਗਿਆ ਹੋਵੇ, ਪਰ ਜਿਹੜਾ ਕੇਂਦਰ ਨੇ ਫੈਸਲਾ ਲਿਆ ਇੱਕ ਵਾਰੀ 820 ਕਰੋੜ ਦਾ ਪ੍ਰੋਜੈਕਟ ਰੱਦ ਕਰਨ ਦਾ, ਔਰ ਇਸ ਦੇ ਵਿੱਚ ਕਿਤੇ ਨਾ ਕਿਤੇ ਇੱਕ ਵੱਡੀ ਦਿੱਕਤ ਆ ਸਕਦੀ ਹੈ।
ਹੂੰ ਜੀ
ਪਰ ਪੰਜਾਬ ਹੁਣ ਇਸ ਫੈਸਲੇ ਨੂੰ ਕਿੱਦਾਂ ਚੇਂਜ ਕਰਾਏਗਾ?
ਹੂੰ ਜੀ ਨਪਿੰਦਰ, ਤੇ ਉਮੀਦ ਅਸੀਂ ਆਹੀ ਜਤਾਨੇ ਕਿ ਗੱਲਬਾਤ ਕਰਕੇ ਕੋਈ ਹੱਲ ਨਿਕਲੇ ਤੇ ਪ੍ਰਵਾਨਗੀ ਇਹਨਾਂ ਰੱਦ ਕੀਤੇ ਪ੍ਰੋਜੈਕਟਸ ਨੂੰ ਮੁੜ ਤੋਂ ਮਿਲੇ। ਬਹੁਤ ਬਹੁਤ ਸ਼ੁਕਰੀਆ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ।